ਠੀਕ ਹੈ।
ਵਾਲ ਖਾਂਦੀ ਆ।
ਆ ਇੱਕ ਮੇਰੀ ਭਰਜਾਈ ਆ, ਉਹਦੀ ਬਾਂਹ ਜੀ ਆਇਆ ਦੇਬੋ। ਆ ਵੇ ਦੇਬੋ, ਆ ਵੇ ਖੜੀ।
ਹੈਂ? ਦਿਖਾਈ ਮਾੜੀ ਦੇਬੋ ਦੁਬਾਰਾ।
ਆ ਵੇ।
ਠੀਕ ਹੈ।
ਅੱਛਾ, ਬਾਂਹ ਐ ਕਰੀ ਹੋਈ।
ਟੇਢੀ ਜਿਹੀ ਕਰੀ ਖੜੀ ਆ।
ਆ ਮਿਸਤਰੀਆਂ ਦਾ ਨੰਬਰ, ਜਿਹੜੇ ਮਿਸਤਰੀ ਹੁੰਦੇ ਸੱਪ ਹੀ ਹੁੰਦੇ ਆ ਉਹ। ਆ, ਹਾਂ, ਆ ਇੱਕ ਸਾਡਾ ਬੰਦਾ, ਇਹਦੀ ਡੂਢ ਲੱਤ ਹੀ ਆ।
ਠੀਕ।
ਆ ਮੇਰੀ ਆਪਦੀ ਕੁੜੀ ਖੜੀ ਮੇਲੋ।
ਠੀਕ ਹੈ।
ਨਹੀਂ, ਤੂੰ ਤਾਂ ਨਿਸ਼ਾਨੀ ਦੱਸਿਆ ਕਰਨਾ।
ਜੱਗਾ ਰੋਡੇ।
ਹਾਂ, ਜੱਗਾ ਰੋਡੇ ਕੀ ਕਰਦਾ ਹੈ?
ਉਹ ਕਰਦਾ ਇਹਦਾ ਮੂਵੀ ਦਾ ਕੰਮ।
ਠੀਕ ਹੈ।
ਅੱਛਾ।
ਆ ਦੁਕਾਨ ਬਾਘੇ ਵਾਲੇ ਬੱਸ ਅੱਡੇ ਦੇ ਮੂਹਰੇ ਆ, ਮੋਗੇ ਤੋਂ ਰੋਡ ਸਿੱਧਾ ਜਾਂਦਾ ਮੁਕਤਸਰ ਨੂੰ।
ਹਾਂ।
ਊਂ ਯਾਦ ਨਹੀਂ ਹੈਗੇ ਹੈ ਬਾਪੂ?
ਕਿਵੇਂ?
ਪੜ੍ਹਿਆ ਹੈ ਨਹੀਂ ਜਾਣੀ?
ਨਾ।
ਜਮਾ ਨਹੀਂ ਪੜ੍ਹਿਆ?
ਨਾ, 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 ਨਾ।
ਤੇ ਨੰਬਰ ਕਿੰਨੇ ਆ ਤੇਰੇ ਕੋਲੇ ਡਾਇਰੀ 'ਚ?
100। ਇਹ ਤਾਂ ਬਾਹਲੇ ਆ, ਇੰਨੀਆਂ ਕਾਪੀਆਂ ਘਰੇ ਪਈਆਂ, ਭਲਾ ਪੰਜਾਬ ਦਾ ਨੰਬਰ ਲੈ ਲਾ।
ਠੀਕ ਹੈ। ਇਹ 'ਚ ਕੀ ਖਾਸੀਅਤ ਦੱਸ, ਕੀ ਹੈ ਗੱਲਬਾਤ ਇਹਦੇ 'ਚ? ਡਾਇਰੀ ਦੇ ਉੱਤੇ ਨੰਬਰ ਲਿਖੇ ਹੋਏ ਨੇ।
ਹਾਂ।
ਤੇ ਨਾਲ?
ਅਨਪੜ੍ਹ ਬੰਦਾ ਹਾਂ। ਮੈਂ ਦੱਸਣਾ ਵੀ ਫਲਾਨੇ ਦਾ ਫਲਾਨੇ ਦਾ, ਨਿਸ਼ਾਨੀਆਂ ਲਾਈਆਂ, ਨਿਸ਼ਾਨੀ ਵੇਖ ਕੇ ਮੈਂ ਦੱਸਣਾ ਵੀ ਫਲਾਨੇ ਬੰਦੇ ਦਾ।
ਠੀਕ ਹੈ।
ਅੱਛਾ।
ਲੈ ਦੇਖੀਏ ਨਿਸ਼ਾਨੀਆਂ ਕਈਆਂ ਜਿਹੀਆਂ ਲਾਈਆਂ ਨੇ।
ਚੱਲ ਹੁਣ ਦੱਸੀ ਚ ਬੋਲੀ ਚੱਲ।
ਆ ਥੱਲੇ ਹਾਥੀ ਜਿਹਾ ਕੀ ਛਾਪਿਆ ਹੋਇਆ?
ਸੰਤ ਰਾਮ ਹਾਥੀ।
ਹੈਂ?
ਸੰਤ ਰਾਮ ਹਾਥੀ ਬਹੁਜਨ ਦਾ।
ਅੱਛਾ।
ਠੀਕ ਹੈ।
ਆ ਮੇਰਾ ਭਤੀਜਾ ਮੇਸਰੀ ਰਹਿੰਦਾ, ਮਿਸਤਰੀ ਆ, ਤਿੰਨ ਕਰੰਡੀਆਂ ਪਈਆਂ।
ਇੱਧਰ ਆ ਜਾ।
ਆ ਬੋਨੇ ਦਾ ਮੈਂ ਬੰਦਾ ਮਹਿਰੋਂ ਸ਼ਰਮਾ, ਪੈਸੇ ਕੱਢਦਾ। ਆ ATM ਆ ਅੰਗੂਠੇ ਵਾਲਾ।
ਠੀਕ ਹੈ।
ਆ ਮੇਰੀ ਆਪਦੀ ਕੁੜੀ ਖੜੀ ਮੇਲੋ।
ਠੀਕ ਹੈ।
ਆ ਮੇਰਾ ਦੋਹਤਾ ਲੱਖਾ, ਆਵੇ ਲਿਖਿਆ ਵੀ ਹੈ। ਆ ਇਹ ਨਾਈ ਦਾ ਰਾਜੂ।
ਰਾਜੂ।
ਨਾਈ ਕੈਂਚੀ।
ਕੈਂਚੀ। ਅੱਛਾ।
ਆ ਮੇਰੀ ਸਾਲੀ ਆ ਨਾਗੇਸਰਾ। ਪਾਸ਼ੋ, ਆ ਵੀ ਲਿਖਿਆ ਹੋਇਆ।
ਫੋਟੋ ਦਾ ਕਰਾਂ।
ਮਿੰਦਾ, ਛਿੰਦਾ ਮੈਂਬਰ।
ਅੱਛਾ।
ਸੁੱਖਾ ਸਰਪੰਚ।
ਅੱਛਾ।
ਹੁਣ ਦਾ ਜਿਹੜਾ ਹੋਣ ਵਾਲਾ।
ਠੀਕ ਆ ਬਾਈ, ਲਵੀ ਬੈਠਾ।
ਬੈਠਾ ਬਾਈ।
ਇਹਨਾਂ ਦਾ ਨਿਸ਼ਾਨ
ਤੇਰਾ ਹੀ ਆ ਬਾਈ ਨੰਬਰ?
ਇਹਨਾਂ ਦਾ ਨਿਸ਼ਾਨ ਸੀ ਟਰੈਕਟਰ।
ਅੱਛਾ, ਟਰੈਕਟਰ ਹੀ ਛਾਪ ਲਿਆ।
ਆ ਹੈਗਾ ਅਮਰਜੀਤ ਫੌਜੀ। ਆ ਵੀ ਲਿਖਿਆ ਪਿਆ। ਜੀਤਾ ਫੌਜੀ, ਦੋਏ ਭਰਾ।
ਅੱਛਾ।
ਆ ਵੱਡਾ, ਆ ਛੋਟਾ, ਇਹ ਪਿਲਸਣ ਆ ਗਿਆ, ਆ ਆਇਆ ਨਹੀਂ, ਇਹ ਵੱਡਾ, ਇਹਦੇ ਦੋ ਪਿਸਤੌਲ ਆ, ਉਹ ਨਿੱਕਾ, ਉਹਦੇ ਇੱਕ ਆ। ਆ ਨੰਬਰ ਆ ਨਿੱਕੀ ਬੱਧਨੀ ਦਾ, ਕੁਲਵੰਤ ਫੌਜੀ, ਪਿਸਤੌਲ।
ਠੀਕ ਹੈ।
ਅੱਛਾ, ਪਿਸਤੌਲ।
ਹਾਂ, ਆਵੇ ਨਾਮ ਹੀ ਲਿਖਿਆ ਪਿਆ।
ਨਾਮ ਜਾਣੀ ਬਾਪੂ ਨੂੰ ਊਂ ਪਤਾ ਵੀ ਇੱਥੇ ਲਿਖਿਆ ਪਿਆ, ਊਂ ਪੜ੍ਹਨਾ ਨਹੀਂ ਆਉਂਦਾ।
ਸਿਮਲਾ ਭੱਟੀ। ਇਹ ਵੀ ਗਾਉਣ ਵਜਾਉਣ ਦਾ ਪਹਿਲਾਂ ਨੈਟ ਨੁੱਟ ਤੇ ਪਾਉਂਦਾ ਹੁੰਦਾ ਸੀ।
ਅੱਛਾ, ਆ ਨਾਲ ਉਹ ਛਾਪੀ ਹੋਈ ਆ।
ਇਹ ਤੂੰਬੀ।
ਠੀਕ ਹੈ।
ਆ ਮੇਰਾ ਆਪਦਾ ਨੰਬਰ ਆ 8727027080।
ਠੀਕ ਹੈ। ਇਹ ਤੇ ਫਿਰ ਬਾਪੂ ਕੋਈ ਲਾਈ ਨਹੀਂ ਨਿਸ਼ਾਨੀ ਊਂ?
ਇਹ ਤਾਂ ਮੈਨੂੰ ਹੀ ਯਾਦ ਆ।
ਬੰਦਾ ਜਿਹਾ ਹੀ ਬਣਾ ਲੈਂਦਾ, ਹੋਰ ਨਹੀਂ?
ਬੰਦਾ ਕੀ, ਕੋਈ ਬੁੜ੍ਹੀ ਬਣਾ ਲੈਂਦਾ।
ਠੀਕ ਹੈ।
ਆ ਚਚਿੰਦਰ ਡੇਅਰੀ ਵਾਲਾ। ਹਾਂ। ਦੋ ਡਰਮ ਦੁੱਧ ਵਾਲੇ ਪਏ।
ਠੀਕ ਹੈ।
ਆਹ ਰੇੜਮਾ ਉਹ ਦਰਿਆ ਤੇ।
ਹਾਂ।
ਰਾਜ ਹੈਗਾ, ਇਹਦਾ ਨਾਂ ਰਾਜਾ।
ਰੇਹੜੀ ਬਾਈ ਦੱਸ ਦੇਣਾ।
ਨਹੀਂ ਨਹੀਂ, ਇਹ ਹੈਗਾ ਟਰਾਲਾ ਰੇਤੇ ਵਾਲਾ।
ਠੀਕ ਹੈ।
ਸਾਹਿਬ।
ਅੱਛਾ।
ਬਲਵੀਰ ਫੌਜੀ। ਆਹ ਰਫਲ ਹੈ। ਆਹ ਉਹਦਾ ਨਾਂ ਹੈ।
ਅੱਛਾ।
ਆਹ ਇੱਕ ਸਾਡੀ ਨੂੰਹ ਆ, ਉਹਨੂੰ ਬਿੱਲੀ ਬਿੱਲੀ ਆਂਹਦੇ ਸੀ, ਆਹ ਬਿੱਲੀ ਆ, ਮੋਗੇ ਰਹਿੰਦੀ ਆ, ਉਹਦਾ ਨਾਂ।
ਬਿੱਲੀ ਛਾਪੀ ਹੋਈ ਆ।
ਆਹ ਨਰੇਗਾ ਦਾ ਨੰਬਰ ਆ। ਆਹ ਮਾਸਟਰ ਰੋਲ ਆ, ਪੈਨ ਆ।
ਅੱਛਾ।
ਇਹ ਨਿੰਮਾ ਨਿਰਮਲ। ਆਹ ਵੀ ਲਿਖਿਆ ਪਿਆ। ਲਿਖਿਆ ਨਾ?
ਹਾਂ, ਲਿਖਿਆ ਹੋਇਆ ਜੀ।
ਇਹ ਲਿਖੇ ਤਾਂ ਤੇਰੇ ਨਹੀਂ ਜਾਣੀ, ਤੂੰ ਤਾਂ ਨਿਸ਼ਾਨੀ ਦੱਸਿਆ ਕਰਨਾ।
ਜੱਗਾ ਰੋਡੇ।
ਹਾਂ। ਜੱਗਾ ਰੋਡੇ ਕੀ ਕਰਦਾ ਹੈ?
ਉਹ ਕਰਦਾ ਇਹਦਾ ਮੂਵੀ ਦਾ ਕੰਮ।
ਠੀਕ ਹੈ।
ਅੱਛਾ।
ਆਹ ਦੁਕਾਨ ਹੈ।
ਹਾਂ।
ਬਾਘੇ ਵਾਲੇ ਬੱਸ ਅੱਡੇ ਦੇ ਮੂਹਰੇ ਆ, ਮੋਗੇ ਤੋਂ ਰੋਡ ਸਿੱਧਾ ਜਾਂਦਾ ਮੁਕਤਸਰ ਨੂੰ। ਆਹ ਮੇਰੇ ਸਾਲੇ ਦਾ ਮੁੰਡਾ ਹੈ, ਇਹ ਨਾਈ ਦਾ ਕੰਮ ਕਰਦਾ।
ਅੱਛਾ ਜੀ।
ਕੈਂਚੀ ਉਸਤਰਾ।
ਅੱਛਾ।
ਜੇ ਕੋਈ ਨੰਬਰ ਦੀ ਸ਼ੱਕ ਹੋਵੇ, ਫੋਨ ਵੀ ਕਰਾ, ਗੱਲ ਵੀ ਕਰਾ ਦੂੰਗਾ।
ਅੱਛਾ।
ਆਹ ਸਾਡੇ ਪਿੰਡ ਦਾ ਕੋਨੂੰ ਕੈਂਚੀਆਂ ਵਾਲੇ ਆਂਹਦੇ ਸੀ ਪੱਪੂ।
ਹਾਂ।
ਆਹ ਕੈਂਚੀ ਪਈ ਹੈ।
ਅੱਛਾ।
ਆਹ ਰੌਕਿਆਂ ਦਾ ਨੰਬਰ ਆ ਅਮਰਾ।
ਹਾਂ। ਇਹ ਕੀ ਆ?
ਇਹ ਟਰੈਕਟਰਾਂ ਦਾ ਹਥੌੜੇ।
ਅੱਛਾ। ਮਿਸਤਰੀ ਹੈ।
ਆਹ ਕਣਕ ਵੰਡਣ ਵਾਲਿਆਂ ਦਾ ਕੰਮ ਆ, ਬੁੱਸ ਵਾਲੇ ਦਾ ਛਿੰਦਾ।
ਹਾਂ।
ਉਹ ਮਾਸਟਰ ਰੋਲ। ਅੱਛਾ। ਜਿਹਦੇ ਤੇ ਲਿਖਾਈ ਕਰਦਾ।
ਹਾਂ।
ਠੀਕ ਹੈ।
ਆਹ ਥਰਾਜ ਦੇ ਹੈਗੇ ਗੱਡੀਆਂ ਵਾਲੇ।
ਅੱਛਾ।
ਮੇਰੇ ਯਾਰ ਆ।
ਹਾਂ।
ਜਿਹੜੇ ਬੱਠਲ ਜਿਹੇ ਵੇਚ ਦਿੰਦੇ ਆ, ਕੈਂਚੀ ਪਈ ਆ। ਆਹ ਹਥੌੜਾ ਪਿਆ, ਕੈਂਚੀ ਪਈ ਆ।
ਹਾਂ।
ਕੁਛ ਆ ਬੱਠਲ ਜਿਹੇ ਬਣਾਏ ਪਏ ਨੇ।
ਇਹ ਬੱਠਲ ਵਾਲਾ ਫਿਰ ਉਹ ਪਲਾਸਟਿਕ ਦੇ। ਆਹ ਸਾਡੇ ਪਿੰਡ ਦਾ ਬੰਦਾ ਭਾਈ ਕੇ ਵਾੜੇ ਰਹਿੰਦਾ।
ਹਾਂ।
ਮਹਿਰਿਆਂ ਦਾ।
ਹਾਂ।
ਆਹ ਬੋਕੀ ਜਿਹੜੀ ਬੋਰ ਚ ਮਾਰਦੇ ਆਪਾਂ।
ਅੱਛਾ।
ਠੀਕ ਆ।
ਉਹ ਤਾਰ ਆ ਤਾਂ ਥੱਲੇ ਬੋਕੀ ਆ।
ਹਾਂ।
ਠੀਕ ਹੈ।
ਵਾਲ ਖਾਂਦੀ ਆ।
ਆਹ ਇੱਕ ਮੇਰੀ ਭਰਜਾਈ ਆ, ਉਹਦੀ ਬਾਂਹ ਜੀ ਆਇਆ ਦੇਬੋ। ਆਹ ਵੇ ਦੇਬੋ, ਆਹ ਵੇ ਖੜੀ।
ਹੈਂ? ਦਿਖਾਈਂ ਮਾੜੀ ਦੇਬੋ ਦੁਬਾਰਾ।
ਆਹ ਵੇ।
ਠੀਕ ਹੈ।
ਅੱਛਾ, ਬਾਂਹ ਐ ਕਰੀ ਹੋਈ।
ਟੇਢੀ ਜਿਹੀ ਕਰੀ ਖੜੀ ਆ।
ਆਹ ਬਹਾਦਰ।
ਹਾਂ।
ਇਹਦੀ ਗੋਭੀ ਲਾਈ ਸੀ, ਆਹ ਗੋਭੀ ਦਾ ਫੁੱਲ ਹੀ ਆ।
ਠੀਕ ਹੈ। ਹਾਂ।
ਆਹ ਗਾਹਗੀ।
ਹਾਂ।
ਮੇਰੇ ਖੇਤ ਦਾ ਗੁਆਂਢੀ ਆਪਣੇ ਦਾ ਉੱਥੇ ਦਾ।
ਹਾਂ।
ਉਹਨਾਂ ਕੋਲੇ ਬੱਕਰੀਆਂ ਸੀ।
ਅੱਛਾ, ਆਹ ਬੱਕਰੀ ਹੈ।
ਕਾਰਾ ਪੰਜ ਗਰਾਈਂ। ਮਸ਼ੀਨ ਹੈ ਇਹਦੇ ਕੋਲੇ ਵੱਡੀ।
ਅੱਛਾ।
ਆਹ ਹਥੌੜਾ ਪਲਾਸ ਪਿਆ।
ਅੱਛਾ।
ਆਹ ਹੈਗਾ ਲੱਖਾ। ਲੱਖਾ ਹੀ ਆ।
ਹਾਂ, ਹਾਥੀ ਵਾਲਾ ਜੀ।
ਹਾਥੀ, ਇਹ ਵੀ ਸਾਡੇ ਪਿੰਡ ਦਾ।
ਅੱਛਾ, ਉਹ ਛਾਪਿਆ ਹੋਇਆ ਦੇਖ।
ਹਾਥੀ।
ਆਹ ਸਕੂਟਰੀਆਂ ਵਾਲੇ ਦਾ ਨੰਬਰ ਆ, ਪੇਚਕਸ ਤੇ ਆ ਚਾਬੀ। ਹੁਣ ਮੈਨੂੰ ਪੜ੍ਹਨਾ ਨਹੀਂ ਆਉਂਦਾ ਮੈਨੂੰ। ਆਹ ਮਿਸਤਰੀਆਂ ਦਾ ਨੰਬਰ, ਜਿਹੜੇ ਮਿਸਤਰੀ ਹੁੰਦੇ ਸੱਪ ਹੀ ਹੁੰਦੇ ਆ ਉਹ। ਆਹ ਨੰਬਰ ਆ ਜਲਾਲਾਬਾਦ ਦਾ ਸਵਰਨਾ। ਸਪੀਕਰ ਸੀ ਉਹਦੇ ਕੋਲੇ।
ਅੱਛਾ, ਆਹ ਰੇਡੂਆ ਸੱਪ ਹੈ।
ਹਾਂ, ਆਹ ਬੈਟਰੀ ਪਈ ਆ, ਉਹ ਤੂਤੂ ਜਿਹਾ ਪਿਆ। ਆਹ ਨੰਬਰ ਦਵਾਈਆਂ ਵਾਲੇ ਦਾ।
ਅੱਛਾ।
ਆਹ ਨੰਬਰ ਫੇਰ ਹਾਥੀ ਵਾਲੇ ਦਾ।
ਠੀਕ ਹੈ।
ਆਹ ਨੰਬਰ ਹਮੋਹਰ ਦਾ, ਘੁਮਿਆਰਾਂ ਦੇ ਮੁੰਡੇ ਦਾ। ਹੈ ਮੋਗੇ ਦਾ, ਹਮੋਹਰ ਰਹਿੰਦਾ।
ਇਹ ਕੀ ਬਣਾਉਂਦਾ?
ਸੀਸੀ।
ਠੀਕ ਹੈ।
ਆਹ ਮੇਰੇ ਭਾਣਜੇ ਦਾ ਨੰਬਰ ਆ, ਨਿੱਕੀ ਵੱਡੀ ਬੱਧਨੀ ਤੋਂ। ਇਹ ਸਟੋਰਾਂ ਨਾਲ ਤਰਪਾਲ ਨਾਲ ਨਹੀਂ ਚੱਕੇ ਢੱਕਦੇ। ਆਹ ਉਹ ਆ ਬਾਲੀ, ਬਾਲੀ।
ਅੱਛਾ।
ਆਹ ਹੈਗਾ ਬੱਧਨੀ ਦਾ ਨੰਬਰ ਇਹ ਹੈ। ਕੀਸ਼ਾ ਕ੍ਰਿਸ਼ਨ।
ਅੱਛਾ।
ਇਹ ਕੀ
ਕ੍ਰਿਸ਼ਨ ਹੀ ਹੈ। ਹਾਂ। ਹੈਂ?
ਹਾਂਜੀ, ਹਾਂ।
ਹਾਂ। ਆਹ ਛੋਟੀ
ਇਹ ਸਾਪਿਆ ਕੀ ਹੋਇਆ ਸੀ ਬਾਪੂ?
ਸੱਪ।
ਸੱਪ।
ਸੱਪ ਵਾਲੇ ਨੇ ਡੈਰੀ ਚ।
ਛੋਟੀ ਪੰਜ ਗਰਾਈਂ ਦਾ।
ਹਾਂ।
ਸਾਡੇ ਸਾਲੇ ਨਰਮਾ ਚੁਗਣ ਜਾਂਦੇ ਹੁੰਦੇ ਸੀ।
ਹਾਂ।
ਆਹ ਨਰਮੇ ਦਾ ਬੂਟਾ।
ਅੱਛਾ।
ਆਹ ਵੀ ਬੱਧਨੀ ਦਾ ਨੰਬਰ ਆ, ਢੋਲੀ। ਸਪਰੇਅ ਕਰਦਾ।
ਅੱਛਾ, ਆਹ ਢੋਲੀ ਛਾਪੀ ਹੋਈ ਹੈ।
ਹਾਂ, ਢੋਲੀ ਛਾਪੀ ਹੈ, ਕਿੰਦਾ।
ਠੀਕ ਹੈ।
ਕਿੰਦਾ ਹੀ ਆ ਨਾ?
ਹਾਂ।
ਆਹ ਨੰਬਰ ਫੇਰ ਬੱਗਿਆਣਾ ਪਿੰਡ। ਇਹ ਤਾਂ ਲੰਘ ਗਿਆ ਅੱਗੇ।
ਆਹ ਕੀ ਆ ਬਾਪੂ?
ਇਹ ਬਾਈ ਕੋਈ ਦਾਰੂ ਪੀਂਦਾ, ਅੱਧ ਗਿਆ ਪਿਆ, ਬੋਤਲ ਪਈ ਹੈ।
ਇਹ ਬੰਦੇ ਦਾ ਨਾਂ ਨਹੀਂ ਦੱਸਣਾ।
ਆਹ ਫੇਰ ਢੋਲੀ।
ਹਾਂ।
ਸਪਰੇਅ ਵਾਲੇ ਦੀ। ਆਹ ਵੇ ਆਹ ਮੇਰਾ ਪੋਤਾ ਇੱਥੇ ਫਿਰਦਾ। ਆਹ ਇਹਦੀ ਬੋਤਲ ਪਈ ਹੈ। ਆਹ ਪਊਆ ਪਿਆ ਤੇ ਆਹ ਕੱਪ ਪਿਆ। ਆਹ ਵੇ ਉਹਦਾ ਕੁੱਤੀ ਦਾ। ਆਹ ਨੰਬਰ ਹੀ ਉਸੇ ਦਾ।
ਨਿਸ਼ਾਨੀ ਵਾਲੇ ਕੱਪੇ ਲਾਏ ਨੇ ਬਾਪੂ।
ਹਾਂ, ਭਾਈ ਕੇ ਵਾੜੇ ਦਾ ਨੰਬਰ ਮੇਰਾ ਸਾਢੂ ਹੈ ਸੇਵਕ। ਲੱਕੜ ਦਾ ਕੰਮ ਕਰਦਾ ਈ ਆਰਾ। ਆਹ ਨਿੱਕੇ ਮਹਿਰੇ ਦਾ ਨੰਬਰ ਹੈ।
ਦਿਖਾ, ਨਿੱਕੇ ਮਹਿਰੇ ਨੂੰ ਦਿਖਾਈਂ।
ਨਿੱਕਾ ਮਹਿਰਾ।
ਮਹਿਰਾ ਪਾਇਆ ਵਾ, ਛੋਟਾ।
ਇਹ ਬਾਹਲਾ ਹੀ ਹੋਰ ਬਣਾਇਆ ਹੋਇਆ।
ਅੱਛਾ।
ਹਾਂ।
ਇਹ ਲਾਲ ਪੈਨ ਚ ਕਿਵੇਂ?
ਆਹ ਲੱਖੂ ਦਾ ਹੈ, ਕੈਂਚੀਆਂ ਵਾਲੇ ਦਾ, ਉਹਦੀ ਫੈਂਸ ਨਹੀਂ ਆ, 10ਾਂ ਦਾ ਨੋਟ ਪਿਆ।
ਠੀਕ ਆ।
ਫਾਈਨੈਂਸ ਕਰਦਾ ਹੈ।
ਫਾਈਨਾਂਸ ਕਰਦਾ।
ਹਾਂ।
ਆਹ ਕਿਹੜਾ ਬੈਠਾ ਬਾਪੂ ਇੱਧਰ?
ਇਹ ਤਾਂ ਮੇਰੀ ਸਾਲੀ ਹੈ, ਲੰਘ ਗਿਆ ਨੰਬਰ ਇੱਧਰ। ਉਹ ਨਾਗੇ ਸਰਾ।
ਦੋ ਗਿੱਲਾ ਭਰੀ ਖੜਾ।
ਮੱਖਣ ਚੁੱਪ ਕੀਤੀ।
ਹਾਂ, ਚੁੱਪ ਕੀਤੀ।
ਹਾਂ, ਆਹ ਇੱਕ ਸਾਡਾ ਬੰਦਾ, ਇਹਦੀ ਡੂਢ ਲੱਤ ਹੀ ਆ।
ਆਹ ਕੀ ਨੇਗੇ?
ਇਹ ਗੋਪੀ ਆਲੂ ਵਾਲਾ। ਆਹ ਰਾਸ਼ਨ ਆ, ਬੀ ਆ, ਗੋਲੀ।
ਠੀਕ ਹੈ।
ਆਹ ਇੱਕ ਮੇਰਾ ਸਾਲਾ, ਉਹ ਮੱਝਾਂ ਦਾ ਵਪਾਰ ਕਰਦਾ, ਕੁਲਵੰਤ।
ਆਹ ਮੱਝ।
ਆਹ ਮੱਝ ਖੜੀ ਹੈ।
ਠੀਕ ਹੈ।
ਆਹ ਨੰਬਰ ਇਹ ਬਾਹਰਲਾ।
ਮੱਖਣ ਸਿੰਘ ਲਿਖਿਆ ਹੋਇਆ ਜੀ।
ਹਾਂ, ਬਾਹਰਲਾ ਹੈ। ਆ ਵੀ ਪੰਜ ਗਰਾਈਂ ਦਾ ਨੰਬਰ ਹੈ, ਚਮਕੌਰ। ਆ ਵੀ ਲਿਖਿਆ। ਆ ਡਾਕਟਰ ਗਗਨ।
ਇਹ ਡਾਕਟਰ ਦੀ ਟੂਟੀ ਜਿਹੀ ਬਣਾਈ ਹੋਈ ਹੈ।
ਆ ਵੇਖ, ਜਿਹੜੀ ਢਿੱਡ ਤੇ ਰੱਖ ਕੇ ਤੇ ਕੰਨ ਚ ਲਾ ਲੈਂਦੇ।
ਠੀਕ ਹੈ।
ਆ ਮੇਰੇ ਮੁੰਡੇ ਦਾ ਨੰਬਰ ਹੈ, ਨਿੰਮਾ। ਅੱਛਾ। ਆ ਬਾਹਰਲਾ ਨੰਬਰ ਆ। ਆ ਸਕੂਟਰੀ ਵਾਲਾ ਮੇਰਾ ਇੱਕ ਯਾਰ ਆ ਮੋਗੇ।
ਠੀਕ ਆ।
ਇਹ ਘਟਨਾ।
ਆ ਮੇਰੇ ਛੋਟੇ ਪੋਤੇ ਦਾ ਨੰਬਰ ਹੈ, ਬਾਹਰ ਆ ਉਹ ਮਲੇਸ਼ੀਆ। ਤੇ ਆ ਵੱਡੇ ਦਾ।
ਠੀਕ ਹੈ ਜੀ।
ਠੀਕ ਆ।
ਉਹ ਨਹੀਂ ਯਾਦ ਰਹਿੰਦੇ ਹੈ ਬਾਪੂ? ਇਹ ਨਿਸ਼ਾਨੀਆਂ ਪੱਕੀਆਂ ਯਾਦ ਨੇ?
ਪੱਕੀਆਂ ਲਾਹੌਰ, ਮੈਂ ਤੁਹਾਨੂੰ ਐਵੇਂ ਦੱਸੀ ਕਿ ਮੈਂ ਜਿਹੜਾ ਤੂੰ ਉਹ ਕਹਿੰਦਾ ਮੈਂ ਤੁਹਾਡੀ ਗੱਲ ਕਰਾ ਦਿੰਦਾ। ਜੇ ਨਾ ਬੰਦਾ ਬੋਲੇ ਤਾਂ ਕਿਉਂ?
ਅੱਛਾ, ਕਈ ਵਾਰੀ ਮੈਂ ਕਿਹਾ ਕੋਈ ਕਹਿ ਦਿੰਦਾ ਵੀਡੀਓ ਬਣਾਉਣ ਦੇ ਮਾਰਿਆ ਨਹੀਂ ਕਰ ਲਿਆ।
ਨਾ, ਮੇਰਾ ਨਾਂ ਭਰੋ।
ਦੇਖੋ, ਬਾਹਲੀ ਅਨੋਖੀ ਡਾਇਰੀ ਆ ਨਾ ਫੋਨ ਨੰਬਰ ਵਾਲੀ। ਮੈਨੂੰ ਤਾਂ ਨਹੀਂ ਲੱਗਦਾ ਪੰਜਾਬ 'ਚ ਕਿਸੇ ਪੰਜਾਬ 'ਚ ਕਿਸੇ ਲਵੇ ਹੋਊ ਇਹੀ ਜਿਹੀ ਡਾਇਰੀ, ਮੈਨੂੰ ਨਹੀਂ ਲੱਗਦਾ।
ਵਾਲੇ ਨੇ।
ਸੱਪ ਵਾਲੇ ਆ ਤੇਰੀ ਡਾਇਰੀ 'ਚ ਨਾ।
ਨੇ।
ਖੜ ਜਾ।
ਸੱਪ ਵਾਲੇ ਨੇ ਗੇ।
ਇੱਕ ਡਾਇਰੀ ਨਹੀਂ ਤਾਂ ਕਿਲੋ ਪਈਆਂ ਘਰੇ।
ਠੀਕ ਹੈ।
ਆ ਦੇਖ ਲਓ, ਆਹ ਤੁਹਾਡਾ ਨੰਬਰ ਪਿਆ। ਹੈਂ? ਆ ਤੁਹਾਡਾ ਪਿਆ।
ਸਾਡੇ ਵਾਲੇ ਤੇ ਕੀ ਬਣਾਤਾ?
ਆ ਵੇਖ, ਆ ਟੰਗਾਂ ਜਿਹੀਆਂ ਵੇ।
ਠੀਕ ਆ, ਸਟੈਂਡ ਲਾਏ ਹੋਏ ਨੇ ਓਏ। ਠੀਕ ਹੈ। ਇਹ ਵੀ ਲੋਟ ਆ ਯਾਰ ਕੰਮ ਹਨਾ। ਜਿਹੜੀ ਚੀਜ਼ ਜਿਵੇਂ ਲੋਟ ਜਿਹੀ ਲੱਗਦੀ ਆ ਬਸ।
ਮੈਂ ਕਹਿੰਦਾ ਲੈ, ਆ ਰਾਜਿਆਂ ਦਾ ਨੰਬਰ, ਮਸੱਦ ਨਹੀਂ ਕੜਾਹੇ ਚ ਮਾਰਦੇ ਹੁੰਦੇ ਸੀ ਗੂੰਗੇ ਦਾ। ਆ ਵੇ।
ਮਸੱਦ ਬਣਾਤਾ।
ਤੂੰ ਹੋਰ ਕੀ ਆਪਾਂ ਹੀ ਕਰਨਾ ਆ ਵੀ ਉਹਦਾ ਸਰਜੇ ਦਾ ਨੰਬਰ ਆ। ਆ ਫੇਰ ਉਹਦਾ ਆ ਗਿਆ ਸਰੂਰ ਵਾਲਿਆਂ ਦੇ ਮੁੰਡੇ ਦਾ ਨੰਬਰ, ਗੋਭੀ ਦਾ ਫੁੱਲ। ਆ ਮੰਜੇ ਵਾਲੇ ਦਾ ਨੰਬਰ ਹੈ। ਆਪਾਂ ਇਹ ਦੋ ਮੰਜੇ ਜਿਹੜੇ ਟੁੱਟੇ ਭੱਜੇ ਬਿਲਡ ਕਰਦੇ।
ਇਹਦਾ ਲੋਟ ਆ ਕੰਮ ਹੈ ਨਾ।
ਆ ਤੱਕੜੀ ਵਾਲੇ ਦਾ, ਦੁਕਾਨ ਵਾਲੇ ਦਾ।
ਅੱਡ ਵੱਡੀ ਨਿਸ਼ਾਨੀ।
ਠੀਕ ਆ।
ਆਪਣੀ ਨਿਸ਼ਾਨੀ ਜਾਣੀ ਹੁਣ ਇਹ ਆ ਵੀ ਆ ਸਟੈਂਡ ਵਾਲੀ ਨਿਸ਼ਾਨੀ ਆ ਨਾ।
ਲੈ, ਹੋਰ ਮੈਂ ਹੁਣ ਕਿਹੜਾ ਪੜ੍ਹਿਆ, ਤੁਹਾਨੂੰ ਮੈਂ ਦੱਸੀ ਤਾਂ ਜਾਨਾ।